ਗੱਗੀ ਵੀ ਤਿਆਰ ਹੋ, ਚੱਕਾਂ ਵਾਲਾ ਦੀਸ਼ਾ ਕੋਈ ਆਲੋਵਾਲ ਢੇਰੀਆਂ ਵਾਲਾ ਕਹਿੰਦਾ ਮੇਰੇ ਵੀਰੋ। ਇਸ ਵੇ ਵੱਡੀ ਚੇਨ ਘੁੰਮਦੀ ਹੋਈ ਹੈ। ਹੋ ਵੇਖਾਂਗੇ ਕੌਣ। ਦੁੱਗ ਦੁੱਗ ਹੋ ਖੁਸ਼ੀ ਖੁਸ਼ੀ ਹੋ ਖੁਸ਼ੀ ਹੋ ਖੁਸ਼ੀ ਹੋ ਖੁਸ਼ੀ ਹੋ ਖੁਸ਼ੀ।
ਦੁੱਗ ਦੁੱਗਾਂ ਵਾਲਾ।
ਰੇਡ ਪਾ ਰਿਹਾ ਹੈ। ਹੋ ਕਬੱਡੀ ਦਾ ਪ੍ਰਿੰਸ ਵੀ ਤਿਆਰ।
3000 ਹੈ। ਲੈ ਵੀ ਦੁੱਗਾਂ ਵਾਲਿਆ, 3000 ਹੈ। ਉਹ 3000 ਦੋ ਜੱਫਿਆਂ ਦਾ। ਉਹ ਦੁੱਗਾਂ ਵਾਲਾ ਦੁੱਗ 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 ਦੁੱਗ।
ਹੋ ਖੁਸ਼ੀ, ਹੋ ਖੁਸ਼ੀ, ਹੋ ਖੁਸ਼ੀ। ਇਹ ਆ ਆਪਣਾ ਨੰਬਰ ਜੋੜ ਗਿਆ। ਆ ਚੱਲਿਆ ਦਬੁਰਜੀ ਵਾਲਾ ਦੀਪ। ਹੋ ਸਾਹਮਣੇ ਦੇਖਾਂਗੇ ਫੇਰ ਚੱਕਾਂ ਵਾਲਾ ਦੀਸ਼ਾ, ਮੱਲੇ ਵਾਲਾ ਗੱਗੀ, ਔਰ ਨੰਗਲ ਅੰਬੀਆਂ ਦਾ ਸੰਦੀਪ, ਨਾਲ ਖੁਸ਼ਦੀਪ ਸਿੰਘ ਗਿੱਲ ਮੇਰੇ ਵੀਰੋ। ਹੋ ਵੇਖਾਂਗੇ 3000 ਦੇ ਦੋ ਜੱਫਿਆਂ ਦਾ ਵੱਡਾ ਐਲਾਨ।
3000 ਹੁਣ ਕੱਢ ਲਓ 3000 ਸੰਦੀਪ ਬਾਈ, ਦੋ ਜੱਫੇ ਲਾਤੇ। ਅੰਮ੍ਰਿਤ ਜਰਮਨੀ, ਸੱਤਾ ਇਟਲੀ। ਜੱਗੇ ਲਈ 500 ਦਾ ਮਾਣ ਹੈ ਜੱਗੇ। ਆ 500 ਰੁਪਇਆ ਮੰਨੇ ਕੋਚ ਬਾਈ ਫੜਿਓ, 500 ਰੁਪਇਆ ਜੱਗੇ ਲਈ ਮਾਣ ਹੈ ਇਹਨਾਂ ਭਰਾਵਾਂ ਵੱਲੋਂ। ਪਿੰਦਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਹ ਦੁੱਗਾਂ ਵਾਲਾ, ਦੁੱਗਾਂ ਵਾਲਾ, ਉਹ ਦੁੱਗ ਦੁੱਗ ਦੁੱਗ, ਉਹ ਦੁੱਗ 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 ਦੁੱਗ, ਉਹ ਦੁੱਗ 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 ਦੁੱਗ, ਉਹ ਦੁੱਗ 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 ਦੁੱਗ। ਲਾਗੇਰਾ ਅੱਜ ਨੋਟਾਂ ਦਾ ਮੀਂਹ ਪੈਂਦਾ ਹੈ। ਅੰਬਾ ਕਹਿੰਦੇ ਸੁਰ ਸਿੰਘ ਦੀ ਧਰਤੀ ਦਾ, ਮਾਝੇ ਦਾ ਬੱਬਰ ਸ਼ੇਰ ਹੈ, ਮਾਝਾ ਮਾਲਵਾ ਦੁਆਬਾ ਰੰਗਲੇ ਪੰਜਾਬ ਦਾ ਮਾਣ ਨੇ। ਉਹ ਦੁੱਗਾਂ ਵਾਲਾ, ਉਹ ਦੁੱਗ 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 ਦੁੱਗ। ਠਾ।
ਹੋ ਦੁੱਗ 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 ਕੇ ਬੈਲੀ ਬਣ।